ਸੰਤ ਟਹਿਲ ਕੀ ਵੇਲਾ। ਨੈਣੀ ਪੇਖਤ ਸਾਧ ਦਇਆਲ, ਰਸਨਾ ਗੁਣ ਗਾਵੇ ਬੇਅੰਤ। ਮਨ ਚਰਨ ਸੰਤ ਟਹਿਲ ਕਮਾਈਐ। ਹੱਥਾਂ ਨਾਲ, ਪੈਰਾਂ ਨਾਲ, ਮਹਾਂਪੁਰਖਾਂ ਟੈ ਸੰਤ ਟਹਿਲ ਕਮਾਈਐ। ਨਾਨਕ ਕਿਰਪਾ ਪਾਈਐ। ਸੰਤ ਟਹਿਲ ਕੀ ਵੇ।
ਮੈਂ
ਅੱਗੇ
ਬਾਬਾ ਦੀਪ ਸਿੰਘ ਜੀ ਹੈਲਥ ਕੇਅਰ ਜਿਹੜਾ ਚੈਰੀਟੇਬਲ ਹਸਪੀਟਲ ਹੈ, ਜਿਹੜਾ ਭਾਈ ਸਾਹਿਬ ਵੱਲੋਂ, ਸਰਦਾਰ ਇਕਬਾਲ ਸਿੰਘ ਜੀ ਵੱਲੋਂ ਚਲਾਇਆ ਜਾ ਰਿਹਾ, ਇਹ ਸਰ ਦੇਖ ਕੇ ਮਨ ਖੁਸ਼ ਹੋ।
ਥੱਲੇ ਕਰੋ ਥੋੜੀ, ਥੱਲੇ ਕਰ ਮਨੀ। ਆ ਰਹੇ ਆ ਰਹੇ ਆ ਰਹੇ।
ਦੇਖੋ, ਜਿਹੜਾ ਧਰਤੀ ਦੇ ਉੱਤੇ
ਮਨੀ ਨੂੰ ਥੱਲੇ ਕਰ ਦਿੰਦੇ ਆ।
ਪਾਪ ਵੀ ਬੜਾ ਹੋ ਰਿਹਾ, ਪਰ ਪੁੰਨ ਵੀ ਬੜਾ ਹੋ ਰਿਹਾ। ਬਹੁਤ ਲੋਕ ਇੱਦਾਂ ਦੇ ਆ ਧਰਤੀ ਦੇ ਉੱਤੇ ਜਿਹੜਾ ਬੜਾ ਚੰਗਾ ਤੇ ਪੁੰਨ ਦਾ ਕੰਮ ਕਰਦੇ ਆ। ਔਰ ਜਿਹੜਾ ਅਸੀਂ ਰਸੋਈ ਦਾ ਲੰਗਰ ਦਾ ਉਦਘਾਟਨ ਕੀਤਾ ਡਰਾਈਵ ਥਰੂ, ਇਹ ਇਹਨਾਂ ਦਾ ਜਿਹੜਾ ਆਈਡੀਆ ਇਹ ਬਹੁਤ ਜ਼ਬਰਦਸਤ ਹੈ। ਉਹ ਦੂਜਾ ਜਿਹੜਾ ਇਹਨਾਂ ਨੇ ਮੈਨੂੰ ਦੱਸਿਆ ਕਿ ਅੱਜ ਦੇ ਯੁੱਗ ਦੇ ਵਿੱਚ ਜਦੋਂ ਆਪਾਂ ਕਹਿੰਦੇ ਹਾਂ ਕਿ ਆਪਾਂ ਇੱਕੀਵੀਂ ਸਦੀ 'ਚ ਸ਼ਾਮਲ ਹੋ ਗਏ ਹਾਂ, ਦੁਨੀਆ ਬੜੀ ਐਡਵਾਂਸ ਹੋ ਗਈ ਹੈ, ਤੇ ਅੱਜ ਇਸ ਯੁੱਗ ਦੇ ਵਿੱਚ ਕੁਝ ਲੋਕ ਧਰਤੀ ਤੇ ਇੱਦਾਂ ਦੇ ਆ ਜਿਹੜੇ ਆਪਣੇ ਮਾਂ-ਬਾਪ ਨੂੰ, ਬਜ਼ੁਰਗ ਮਾਂ-ਬਾਪ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੰਦੇ ਆ। ਔਰ ਇਹ ਲੋਕ, ਇਹ ਸੰਸਥਾ ਜਿਹੜੀ ਆ, ਉਹਨਾਂ ਨੂੰ ਘਰ ਘਰ ਜਾ ਕੇ ਟਿਫਨ 'ਚ ਬੰਦ ਰਾਸ਼ਨ ਜਿਹੜਾ ਉਹ ਦੇ ਕੇ ਆਉਂਦੇ।
ਚੈਨਲ ਦੀ
ਮੈਂ ਸਮਝਦਾ ਕਿ ਇਹ ਤੋਂ ਵੱਡਾ ਹੋਰ ਕੋਈ ਪੁੰਨ ਵਾਲਾ ਕੰਮ ਨਹੀਂ ਹੋ ਸਕਦਾ। ਹੌਸਪੀਟਲ ਚਲਾਉਣਾ ਤਾਂ ਹੋਰ ਵੀ ਇੱਕ ਸਮਝ ਲਓ ਕਿ ਬਹੁਤ ਵੱਡਾ ਕੰਮ ਹੈ, ਪਰ ਜਿਹੜਾ ਇਹਨਾਂ ਦਾ ਲੰਗਰ ਦਾ ਸਟਾਈਲ ਆ, ਲੋੜਵੰਦਾਂ ਲਈ ਲੰਗਰ। ਦੇਖੋ, ਇੱਕ ਲੰਗਰ ਸਾਡੀ ਪਰੰਪਰਾ ਸਿੱਖਾਂ ਦੀ, ਆਪਾਂ ਬੜੇ ਮਤਲਬ ਇਸ ਗੱਲੋਂ ਸਾਡੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਲੰਗਰ ਸ਼ੁਰੂ ਕੀਤਾ, ਉਹ ਮਤਲਬ ਚੱਲਦੇ ਆ, ਚਾਰ ਚੁਫੇਰੇ ਚੱਲਦੇ ਆ। ਸੜਕਾਂ ਦੇ ਉੱਤੇ ਆਪਾਂ ਕਿਲੋ ਕਿਲੋਮੀਟਰ ਦੇ ਉੱਤੇ ਲੰਗਰ ਲਾਉਂਦੇ ਆ ਜਦੋਂ ਕੋਈ ਧਾਰਮਿਕ ਫੰਕਸ਼ਨ ਆਉਂਦੇ ਆ। ਬਟ ਇੱਕ ਲੰਗਰ ਜਿਹੜਾ ਉਹ ਆ ਜਿਹੜੇ ਘਰੀ ਭੁੱਖੇ ਬੈਠੇ ਸੜਕ ਦੇ ਉੱਤੇ। ਮੰਨ ਲਓ ਆਪਾਂ ਮਾਲੀ ਲੰਗਰ ਲੱਗਾ, ਗਾੜੀ ਰਾਮ ਤੀਰਥ ਲੱਗਾ, ਰਿਪੀਟ ਹੁੰਦਾ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ, ਪਰ ਜਿਹੜੇ ਲੋੜਵੰਦ ਆ ਇਹ ਸ਼ਬਦ ਨੂੰ ਤੁਸੀਂ ਸਮਝੋ ਪਹਿਲਾਂ, ਜਿਹੜੀ ਲੰਗਰ ਦੀ ਪ੍ਰਥਾ ਸੀਗੀ, ਮੇਰੇ ਤੋਂ ਵੱਧ ਭਾਈ ਸਾਹਿਬ ਜਾਣਦੇ ਆ, ਜੋ ਮੈਂ ਪੜ੍ਹਿਆ, ਲੰਗਰ ਅਸਲ ਦੇ ਵਿੱਚ ਹੈ ਹੀ ਲੋੜਵੰਦਾਂ ਲਈ ਸੀ ਕਿ ਲੋੜਵੰਦਾਂ ਲਈ ਲੰਗਰ ਹੋਣਾ ਚਾਹੀਦਾ। ਇਹ ਉਦੋਂ ਜਦੋਂ ਗੁਰੂ ਨਾਨਕ ਸਾਹਿਬ ਦੇ ਮਤਲਬ ਦਿਮਾਗ 'ਚ ਆਈ ਤੇ ਉਹ ਲੋੜਵੰਦਾਂ ਲਈ ਸੀਗਾ। ਸੋ ਇਹਨਾਂ ਨੇ ਜਿਹੜੀ ਇਹ ਲੰਗਰ ਦੀ ਮਰਿਆਦਾ ਲੋੜਵੰਦਾਂ ਲਈ ਸ਼ੁਰੂ ਕੀਤੀ ਆ, ਇਹ ਮੈਂ ਮੈਂ ਸਮਝਦਾ ਕਿ ਇੱਦਾਂ ਹੀ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਤੇ ਇੱਦਾਂ ਹੀ ਕਰਨਾ ਚਾਹੀਦਾ, ਆਪਾਂ ਸਾਰਿਆਂ ਨੂੰ ਕਰਨਾ ਚਾਹੀਦਾ। ਜਿਹੜਾ ਜਿਹੜਾ ਬੰਦਾ ਕਰਦਾ, ਬਹੁਤ ਲੋਕ ਕਰਦੇ ਆ, ਬਹੁਤ ਲੋਕ ਸੇਵਾ ਕਰਦੇ ਆ, ਬਹੁਤ ਲੋਕ ਗੁਰੂ ਘਰਾਂ 'ਚ ਲੰਗਰ ਲਾਉਂਦੇ ਆ, ਪਰ ਮੈਂ ਮਤਲਬ ਇਸ ਗੱਲ ਤੋਂ ਪ੍ਰਭਾਵਿਤ ਹਾਂ, ਮੈਂ ਸਮਝਦਾ ਕਿ ਇਹ ਲੋੜ ਆ ਕਿ ਲੰਗਰ ਲੋੜਵੰਦਾਂ ਲਈ ਹੋਵੇ। ਸੋ ਇਹ ਸੰਸਥਾ ਜਿਹੜੀ ਆ, ਜਿਹੜਾ ਕੰਮ ਕਰ ਰਹੀ ਹੈ, ਇਹ ਬਹੁਤ ਵਧੀਆ ਕੰਮ ਕਰ ਰਹੀ ਹੈ। ਇੱਥੇ ਆ ਕੇ ਕਈ ਚੀਜ਼ਾਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਪਤਾ ਹੀ ਨਹੀਂ ਹੁੰਦੀਆਂ, ਉਹ ਆਪਾਂ ਸਿੱਖ ਕੇ ਜਾਂਦੇ। ਇੱਥੇ ਆ ਕੇ ਵੀ ਅੱਜ ਸਿੱਖ ਕੇ ਚੱਲੇ ਆ ਕਿ ਬਾਹਰਲੇ ਦੇਸ਼ਾਂ ਦੇ ਅੰਦਰ ਜਿਹੜੇ ਹੁਣ ਤਾਂ ਇੱਥੇ ਵੀ ਹੋ ਗਏ ਡਰਾਈਵ ਥਰੂ, ਮਤਲਬ ਮੈਂ ਪਹਿਲਾਂ ਅਮਰੀਕਾ ਸੀਗਾ ਤੇ ਅਸੀਂ ਉੱਥੇ ਦੇਖਦੇ ਹੁੰਦੇ ਸੀ ਕਿ ਕਿੱਦਾਂ ਡਰਾਈਵ ਥਰੂ ਲੋਕ ਗੱਡੀ 'ਚ ਬੈਠੇ ਬੈਠੇ ਹੀ ਆਪਣਾ ਫੂਡ ਜਿਹੜਾ ਸੈਂਡਵਿਚ ਵਗੈਰਾ ਲੈ ਲੈਂਦੇ ਸੀ, ਪਰ ਇੱਥੇ ਜਿਹੜਾ ਲੰਗਰ ਡਰਾਈਵ ਥਰੂ ਲੋੜਵੰਦਾਂ ਲਈ ਬਾਹਰ ਕੇ ਆ ਕੇ ਲੈ ਕੇ ਜਾਣ, ਇਹ ਮੈਂ ਸਮਝਦਾ ਕਿ ਬਹੁਤ ਵਧੀਆ ਮਤਲਬ ਗੱਲ ਹੈ। ਸੋ ਮੈਂ ਮੇਰਾ ਮਨ ਖੁਸ਼ ਹੋਇਆ, ਮੈਂ ਸੰਸਥਾ ਨੂੰ, ਮਹਾਂਪੁਰਸ਼ਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਕਿ ਉਹ ਵਧੀਆ ਕੰਮ ਕਰ ਰਹੇ ਹੋ। ਜਦੋਂ ਵੀ ਸਾਡੀ ਲੋੜ ਪਵੇ, ਇਹ ਮਨੁੱਖਤਾ ਦੀ ਅਸਲ ਸੇਵਾ ਆ, ਲੋੜਵੰਦ ਮਨੁੱਖਤਾ ਦੀ ਅਸਲ ਸੇਵਾ, ਤੇ ਜਦੋਂ ਇਹਨਾਂ ਨੂੰ ਸਾਡੀ ਲੋੜ ਪਵੇ ਅਸੀਂ ਵੀ ਹਮੇਸ਼ਾ ਹੀ ਇਹਨਾਂ ਦੇ ਨਾਲ ਆ। ਸੋ ਬਹੁਤ ਮਨ ਖੁਸ਼ ਹੋਇਆ।
ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਅੱਜ ਦੱਸਦਿਆਂ ਹੋਇਆਂ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਦਾਸ ਨੂੰ, ਜੋ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਰਾਮ ਤੀਰਥ ਰੋਡ ਸ੍ਰੀ Amritsar ਸਾਹਿਬ ਵਿਖੇ ਚੱਲ ਰਿਹਾ, ਜਿਹਦੇ ਅਧੀਨ ਬਹੁਤ ਸਾਰੀਆਂ ਸੇਵਾਵਾਂ, ਸਕੂਲ, ਹਸਪਤਾਲ, ਬਾਬਾ ਦੀਪ ਸਿੰਘ ਜੀ ਗੁਰਮਤਿ ਗਿਆਨ ਸੰਗੀਤ ਅਕੈਡਮੀ, ਵਿਧਵਾ ਬੀਬੀਆਂ ਨੂੰ ਰਾਸ਼ਨ ਦੇਣ ਦੀ ਸੇਵਾ, ਫ੍ਰੀ ਟਿਫਨ ਸੇਵਾ, ਹੋਰ ਵੀ ਬੇਅੰਤ ਸੇਵਾਵਾਂ ਜਿੱਥੇ ਚੱਲ ਰਹੀਆਂ ਨੇ, ਉੱਥੇ ਪਿਛਲੇ ਤਿੰਨ ਸਾਲਾਂ ਤੋਂ ਨਿਰੰਤਰ ਗੁਰੂ ਕੇ ਲੰਗਰ ਦੀ ਸੇਵਾ ਚੱਲ ਰਹੀ ਸੀ ਸਵੇਰੇ ਗਿਆਰਾਂ ਤੋਂ ਚਾਰ ਵਜੇ ਤੱਕ, ਜਿਹਦੇ ਵਿੱਚ ਤਕਰੀਬਨ ਪੱਚੀ ਸੌ ਤੋਂ ਵੀ ਵੱਧ ਸਰੀਰ ਰੋਜ਼ਾਨਾ ਪ੍ਰਸ਼ਾਦਾ ਛਕਦੇ ਨੇ। ਤੇ ਮਨ ਦੀ ਇੱਕੋ ਇੱਕ ਭਾਵਨਾ ਸੀ ਕਿ ਚਲੋ ਅਸੀਂ ਹੋਰ ਕੁਝ ਨਹੀਂ ਕਰ ਸਕਦੇ ਭਾਵੇਂ, ਪਰ ਇਹ ਜਿਹੜਾ ਰਾਮ ਤੀਰਥ ਰੋਡ ਹੈ, ਘੱਟ ਤੋਂ ਘੱਟ ਇਸ ਰੋਡ ਦੇ ਉੱਤੇ ਜਿਹੜੇ ਵੀ ਲੋੜਵੰਦ ਨੇ ਉਹ ਭੁੱਖੇ ਨਾ ਸੌਣ। ਇਸ ਚੀਜ਼ ਨੂੰ ਮੁੱਖ ਰੱਖ ਕੇ ਜੋ ਇਹ ਲੰਗਰ ਦੀ ਸੇਵਾ ਸ਼ੁਰੂ ਕੀਤੀ ਗਈ, ਬਾਬਾ ਨਾਨਕ ਜੀ ਨੇ ਜੋ ਪੂਰਨਾ ਪਾਇਆ ਸੀ ਵੀਹਾਂ ਦੇ ਰੁਪਏ ਤੋਂ ਸ਼ੁਰੂਆਤ ਕਰਕੇ ਲੰਗਰ ਦਾ, ਉਸੇ ਮਿਸ਼ਨ ਨੂੰ ਲੈ ਕੇ ਇਹ ਸੇਵਾ ਸ਼ੁਰੂ ਹੋਈ ਸੀ। ਤੇ ਸੇਵਾ ਤੇ ਚੱਲ ਰਹੀ ਸੀ, ਪਰ ਪਹਿਲੇ ਇਹ ਜਗ੍ਹਾ ਸਿਰਫ ਅਸੀਂ ਦੀਵਾਰਾਂ ਕਰਕੇ ਸ਼ੈੱਡ ਪਾਇਆ ਸੀ, ਬਾਰਿਸ਼ ਦੇ ਵਿੱਚ ਕਾਫੀ ਪ੍ਰੋਬਲਮ ਹੋ ਜਾਂਦੀ ਸੀ। ਤੇ ਹੁਣ ਮਹਾਰਾਜ ਨੇ ਕਿਰਪਾ ਕੀਤੀ, ਜੋ ਸੰਗਤਾਂ ਕਿਣਕਾ ਕਿਣਕਾ ਸਹਿਯੋਗ ਦਿੰਦੀਆਂ ਨੇ, ਉਹ ਸਹਿਯੋਗ ਦਾ ਸਦਕਾ ਇਹ ਹੁਣ ਇਮਾਰਤ ਪੱਕੀ ਬਣ ਕੇ ਤਿਆਰ ਹੋਈ ਹੈ। ਇਹਦੇ ਵਿੱਚ ਵੀ ਉਸੇ ਤਰ੍ਹਾਂ, ਕਿਉਂਕਿ ਜਦੋਂ ਇਹ ਇਮਾਰਤ ਬਣ ਰਹੀ ਸੀ ਤਕਰੀਬਨ ਚਾਰ ਪੰਜ ਮਹੀਨੇ ਲੱਗ ਗਏ, ਉਸ ਦੌਰਾਨ ਵੀ ਲੰਗਰ ਬੰਦ ਨਹੀਂ ਹੋਇਆ। ਉਹ ਲੰਗਰ ਗੁਰੂ ਬਾਬਾ ਨਾਨਕ ਜੀ ਦੀ ਜਿਹੜੀ ਗੱਡੀ ਬਣਾਈ ਚੱਲਦੀ ਫਿਰਦੀ ਰਸੋਈ, ਉਹਦੇ ਵਿੱਚ ਚੱਲਦਾ ਰਿਹਾ। ਤੇ ਹੁਣ ਇਹ ਇਮਾਰਤ ਬਣ ਕੇ ਤਿਆਰ ਹੋ ਗਈ। ਹੁਣ ਇਹਦੇ ਰਾਹੀਂ ਫਿਰ ਲੋੜਵੰਦ ਜੋ ਲਾਹਾ ਲੈ ਸਕਣਗੇ। ਰਾਮ ਤੀਰਥ ਰੋਡ ਤੋਂ ਗੁਜ਼ਰਨ ਵਾਲੀਆਂ ਸੰਗਤਾਂ ਜਾਂ ਕੋਈ ਵੀ ਪ੍ਰੇਮੀ ਹੈ, ਇੱਥੋਂ ਲਾਹਾ ਪ੍ਰਾਪਤ ਕਰ ਸਕੇਗਾ, ਜੋ ਉਹਨਾਂ ਨੂੰ ਪ੍ਰਸ਼ਾਦੇ ਪਾਣੀ ਦੀ ਸਹੂਲਤ ਮਿਲਿਆ ਕਰੇਗੀ। ਬਸ ਤੁਸੀਂ ਸਾਰੇ ਅਰਦਾਸ ਕਰਿਓ। ਇਹ ਜੋ ਸਾਡਾ ਸੁਣਿਆ ਤੁਸੀਂ ਲੱਖਾਂ ਤੱਕ ਪਹੁੰਚਾਉਂਦੇ ਹੋ। ਮੇਰੀ ਤੁਹਾਡੇ ਪ੍ਰਤੀ ਵੀ ਅਰਦਾਸ ਬੇਨਤੀ, ਗੁਰੂ ਰਾਮਦਾਸ ਜੀ ਤੁਹਾਨੂੰ, ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ, ਖੁਸ਼ੀਆਂ, ਤੁਹਾਡੇ ਪਰਿਵਾਰਾਂ 'ਚ ਵੀ ਚੜ੍ਹਦੀਆਂ ਕਲਾਂ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਲੱਗਦਾ ਕਿ ਇਦਾਂ ਦੇ ਉਪਰਾਲੇ ਹੋਰ ਕੀਤੇ ਜਾਣਗੇ?
ਜ਼ਰੂਰ, ਮਹਾਰਾਜ ਮਿਹਰ ਕਰਨ ਜੀ। ਇਹ ਚੱਲ ਵੀ ਰਿਹਾ ਉਪਰਾਲਾ, ਤੇ ਇਹ ਤੁਸੀਂ ਜੇ ਪੁੱਛ ਹੀ ਲਿਆ, ਬਿਲਕੁਲ ਨਾਲ ਜੋ ਨਵੀਂ ਜਗ੍ਹਾ ਦੇ ਉੱਤੇ ਜੀ ਦੇ ਪ੍ਰਵਾਨ ਪਾਰਕ ਬਣ ਰਿਹਾ, ਜਿਸ ਪਾਰਕ ਦੇ ਵਿੱਚ ਪੰਛੀਆਂ ਨੂੰ ਦਾਣਾ ਪਾਉਣਾ, ਖਾਣਾ ਪਾਉਣਾ ਔਰ ਬਿਮਾਰ ਪੰਛੀਆਂ ਦੇ ਇਲਾਜ ਦਾ ਪਹਿਲਾ ਹਸਪਤਾਲ ਬਣਨਾ। ਬਿਮਾਰ ਪੰਛੀਆਂ ਦੇ ਇਲਾਜ ਦਾ, ਮੈਨੂੰ ਨਹੀਂ ਸੀ ਇਹ ਚੀਜ਼ ਦਾ ਪਤਾ ਹੁੰਦਾ ਕਿ ਪੰਛੀਆਂ ਨੂੰ ਵੀ ਗਲੂਕੋਸ ਲੱਗਦਾ। ਮੈਨੂੰ ਨਹੀਂ ਸੀ ਇਹ ਚੀਜ਼ ਦਾ ਪਤਾ ਕਿ ਪੰਛੀਆਂ ਨੂੰ ਵੀ ਜੋ ਉਹਨਾਂ ਦਾ ਵੀ ਐਕਸ-ਰੇ ਹੁੰਦਾ। ਇਹ ਸਾਰੀਆਂ ਸਹੂਲਤਾਂ ਨਾਲ ਲੈਸ ਜੋ ਨਾਲ ਦੇ ਪਾਸੇ ਹਸਪਤਾਲ ਵੀ ਤਿਆਰ ਹੋ ਰਿਹਾ। ਹੋਰ ਵੀ ਬੜੀਆਂ ਸੇਵਾਵਾਂ ਨੇ, ਸਮੇਂ-ਸਮੇਂ ਸਿਰ ਤੁਹਾਨੂੰ ਵੀ ਦੱਸਾਂਗੇ ਔਰ ਤੁਹਾਡੇ ਸਦਕਾ ਹਜ਼ਾਰਾਂ ਤੱਕ ਇਹ ਸੁਣੇ ਜਾਣਗੇ। ਮਹਾਰਾਜ ਮਿਹਰ ਕਰਨ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ?
ਸੰਗਤ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਜਿੰਨੀਆਂ ਵੀ ਸੰਗਤਾਂ ਨੇ ਕਿ ਪਿਆਰਿਓ, ਤੁਸੀਂ ਹੁਣ ਤੱਕ ਬਾਂਹ ਫੜੀ ਹੈ, ਅਸੀਸ ਦਿੱਤੀ ਹੈ, ਆਉਣ ਵਾਲੇ ਸਮੇਂ 'ਚ ਵੀ ਆਪਣੀ ਅਸੀਸ ਬਖਸ਼ੀਸ਼ ਬਣਾਈ ਰੱਖਿਓ। ਮਹਾਰਾਜ ਮਿਹਰ ਕਰਨ।